DRIPPY ਗੀਤ ਜੀ ਇੱਕਦਮ ਛੱਡਿਆ ਗਿਆ, ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ ਸੀ।
ਓਕੇ, ਉਹ ਨਹੀਂ ਨਹੀਂ, ਉਹ ਇਹ ਸੀਗਾ ਵੀ ਗਾਣਾ DRIPPY ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ, ਮਤਲਬ ਸਾਡੇ ਲਿਹਾਜ਼ ਦੇ ਨਾਲ। ਤਾਂ ਅਸੀਂ ਸਾਡਾ ਸ਼ੁਰੂ ਤੋਂ ਹੀ ਸੁਭਾਅ ਸੀ, ਸ਼ੁਭਦੀਪ ਦਾ ਵੀ ਸੀ, ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਉਹਨੂੰ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ, ਤਾਂ ਉਹ ਖੁਦ ਬਖੁਦ ਹੀ ਜਦੋਂ ਆਡੀਅੰਸ ਦੇ ਵਿੱਚ ਕਬੂਲਿਆ ਜਾਂਦਾ ਹੈ। ਤਾਂ ਸਾਨੂੰ ਇਹ 'ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਇਹਨੂੰ ਤਾਂ ਭਾਵੇਂ ਅਸੀਂ ਰਾਤ ਨੂੰ ਛੱਡ ਦਈਏ ਤੇ ਇਹਨੇ ਤਾਂ ਮਕਬੂਲੀਅਤ ਹਾਸਲ ਕਰ ਹੀ ਲੈਣੀ ਹੈ। ਅਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਮਣਾ ਖੱਟ ਰਿਹਾ ਹੈਗਾ Song, ਲੋਕਾਂ ਨੂੰ ਕਾਫੀ ਪਸੰਦ ਆਇਆ।
ਬਾਈ, ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ, ਗਾਇਕ ਹੋਣ, ਕੁਝ ਵੀ ਹੋਣ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ?
ਨਹੀਂ ਹੋਈ ਜੀ ਅਜੇ ਤੱਕ, ਕਿਉਂਕਿ ਕੋਸ਼ਿਸ਼ ਸਾਡੀ ਹੈਗੀ, ਅਸੀਂ ਤਾਂ ਹਾਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਇਹ ਗੱਲ, ਇਨਵੈਸਟੀਗੇਸ਼ਨ ਸਿੱਟ ਦੇ, ਤਾਂ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ। ਪਰੰਤੂ ਮੈਂ ਇਹ ਕਹਾਂ ਵੀ ਤੈਅਸ਼ੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜਾਊਗੀ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂ, ਹੈ ਨਾ। ਪਰੰਤੂ ਮੈਂ ਤਾਂ ਇੱਕ ਭਰੋਸਾ ਉਮੀਦ ਦੇ ਸਹਾਰੇ ਜਿਉਂਦਾ ਵੀ ਕਿ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ, ਸ਼ਾਇਦ ਮੇਰੀ ਕੋਈ ਅਦਾਲਤ ਸੁਣੂਗੀ, ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ। ਮੈਂ ਤਾਂ ਕੋਸ਼ਿਸ਼ਾਂ ਆਪਦੀਆਂ ਕਰਦਾ ਹੀ ਰਹਿੰਦਾ।
DRIPPY ਗੀਤ ਜੀ ਇੱਕਦਮ ਛੱਡਿਆ ਗਿਆ, ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ ਸੀ।
ਓਕੇ, ਉਹ ਨਹੀਂ ਨਹੀਂ, ਉਹ ਇਹ ਸੀਗਾ ਵੀ ਗਾਣਾ DRIPPY ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ, ਮਤਲਬ ਸਾਡੇ ਲਿਹਾਜ਼ ਦੇ ਨਾਲ। ਤਾਂ ਅਸੀਂ ਸਾਡਾ ਸ਼ੁਰੂ ਤੋਂ ਹੀ ਸੁਭਾਅ ਸੀ, ਸ਼ੁਭਦੀਪ ਦਾ ਵੀ ਸੀ, ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਉਹਨੂੰ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ, ਤਾਂ ਉਹ ਖੁਦ ਬਖੁਦ ਹੀ ਜਦੋਂ ਆਡੀਅੰਸ ਦੇ ਵਿੱਚ ਕਬੂਲਿਆ ਜਾਂਦਾ ਹੈ। ਤਾਂ ਸਾਨੂੰ ਇਹ 'ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਇਹਨੂੰ ਤਾਂ ਭਾਵੇਂ ਅਸੀਂ ਰਾਤ ਨੂੰ ਛੱਡ ਦਈਏ ਤੇ ਇਹਨੇ ਤਾਂ ਮਕਬੂਲੀਅਤ ਹਾਸਲ ਕਰ ਹੀ ਲੈਣੀ ਹੈ। ਅਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਮਣਾ ਖੱਟ ਰਿਹਾ ਹੈਗਾ Song, ਲੋਕਾਂ ਨੂੰ ਕਾਫੀ ਪਸੰਦ ਆਇਆ।
ਬਾਈ, ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ, ਗਾਇਕ ਹੋਣ, ਕੁਝ ਵੀ ਹੋਣ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ?
ਨਹੀਂ ਹੋਈ ਜੀ ਅਜੇ ਤੱਕ, ਕਿਉਂਕਿ ਕੋਸ਼ਿਸ਼ ਸਾਡੀ ਹੈਗੀ, ਅਸੀਂ ਤਾਂ ਹਾਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਇਹ ਗੱਲ, ਇਨਵੈਸਟੀਗੇਸ਼ਨ ਸਿੱਟ ਦੇ, ਤਾਂ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ। ਪਰੰਤੂ ਮੈਂ ਇਹ ਕਹਾਂ ਵੀ ਤੈਅਸ਼ੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜਾਊਗੀ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂ, ਹੈ ਨਾ। ਪਰੰਤੂ ਮੈਂ ਤਾਂ ਇੱਕ ਭਰੋਸਾ ਉਮੀਦ ਦੇ ਸਹਾਰੇ ਜਿਉਂਦਾ ਵੀ ਕਿ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ, ਸ਼ਾਇਦ ਮੇਰੀ ਕੋਈ ਅਦਾਲਤ ਸੁਣੂਗੀ, ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ। ਮੈਂ ਤਾਂ ਕੋਸ਼ਿਸ਼ਾਂ ਆਪਦੀਆਂ ਕਰਦਾ ਹੀ ਰਹਿੰਦਾ।
DRIPPY ਗੀਤ ਜੀ ਇੱਕਦਮ ਛੱਡਿਆ ਗਿਆ, ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ ਸੀ।
ਓਕੇ, ਉਹ ਨਹੀਂ ਨਹੀਂ, ਉਹ ਇਹ ਸੀਗਾ ਵੀ ਗਾਣਾ DRIPPY ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ, ਮਤਲਬ ਸਾਡੇ ਲਿਹਾਜ਼ ਦੇ ਨਾਲ ਤਾਂ ਅਸੀਂ ਸਾਡਾ ਸ਼ੁਰੂ ਤੋਂ ਹੀ ਸੁਭਾਅ ਸੀ, ਸ਼ੁਭਦੀਪ ਦਾ ਵੀ ਸੀ। ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਉਹਨੂੰ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ, ਤਾਂ ਉਹ ਖੁਦ ਬਖੁਦ ਹੀ ਜਦੋਂ ਆਡੀਅੰਸ ਦੇ ਵਿੱਚ ਕਬੂਲਿਆ ਜਾਂਦਾ ਹੈ। ਤਾਂ ਸਾਨੂੰ ਇਹ 'ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਇਹਨੂੰ ਤਾਂ ਭਾਵੇਂ ਅਸੀਂ ਰਾਤ ਨੂੰ ਛੱਡ ਦਈਏ ਤੇ ਇਹਨੇ ਤਾਂ ਮਕਬੂਲੀਅਤ ਹਾਸਲ ਕਰ ਹੀ ਲੈਣੀ ਹੈ। ਅਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਮਣਾ ਖੱਟ ਰਿਹਾ ਹੈਗਾ Song, ਲੋਕਾਂ ਨੂੰ ਕਾਫੀ ਪਸੰਦ ਆਇਆ।
ਬਾਈ, ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ, ਗਾਇਕ ਹੋਣ, ਕੁਝ ਵੀ ਹੋਣ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ?
ਨਹੀਂ ਹੋਈ ਜੀ ਅਜੇ ਤੱਕ, ਕਿਉਂਕਿ ਕੋਸ਼ਿਸ਼ ਸਾਡੀ ਹੈਗੀ, ਅਸੀਂ ਤਾਂ ਹਾਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਇਹ ਗੱਲ, ਇਨਵੈਸਟੀਗੇਸ਼ਨ ਸਿੱਟ ਦੇ, ਤਾਂ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ। ਪਰੰਤੂ ਮੈਂ ਇਹ ਕਹਾਂ ਵੀ ਤੈਅਸ਼ੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜਾਊਗੀ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂ, ਹੈ ਨਾ। ਪਰੰਤੂ ਮੈਂ ਤਾਂ ਇੱਕ ਭਰੋਸਾ, ਉਮੀਦ ਦੇ ਸਹਾਰੇ ਜਿਉਂਦਾ ਵੀ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ, ਸ਼ਾਇਦ ਮੇਰੀ ਕੋਈ ਅਦਾਲਤ ਸੁਣੂਗੀ, ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ। ਮੈਂ ਤਾਂ ਕੋਸ਼ਿਸ਼ਾਂ ਆਪਦੀਆਂ ਕਰਦਾ ਹੀ ਰਹਿੰਦਾ।